ਖੜੇ ਉੱਥੇ ਖੜੇ।
ਕੀ ਨਾਮ ਆ ਬਈ ਤੇਰਾ?
ਮੇਰਾ ਨਾਂ ਕਾਕਾ ਬਾਈ ਜੀ।
ਕੀ ਕਹਿਣਾ ਚਾਹੁੰਦੇ ਤੁਸੀਂ?
ਕਹਿਣਾ ਚਾਹੁੰਦੇ ਜੀ, ਆਹ ਕਿਹੜਾ ਬੰਦੇ ਮਾਰ ਕੇ ਜੀ ਗੱਡੀ ਆ, ਹਾਂ, ਉਹਨਾਂ ਦੇ ਸੱਟਾਂ ਮਾਰ ਕੇ ਆਇਆ ਜੀ ਮਨ ਪਿੰਡੀ ਜੀ ਜੀ ਜਮੰਡਾ ਗੱਡੀ ਵਾਲਾ ਜੀ।
ਹੂੰ ਹੂੰ ਗੱਡੀ ਤੇਜ਼ ਹੂੰ
ਹੁਣ ਉਹਨਾਂ ਦਾ ਹਿੱਲਾ ਕਰਨਾ ਚਾਹੀਦਾ ਜੀ,
ਹੂੰ
ਇਲਾਜ ਉਹਨਾਂ ਦਾ ਕੌਣ ਕਰਾਊਗਾ ਜੀ?
ਕਿੰਨੇ ਜਣਿਆਂ 'ਚ ਮਾਰੀ ਹੈ?
ਤਿੰਨ ਜਣੇ ਨੇ ਜੀ।
ਇਹ ਗੱਡੀ ਦੇ ਵਿੱਚ ਕਿੰਨੇ ਜਣੇ ਸੀ? ਕਿੰਨੀ ਕੁ ਤੇਜ਼ ਸੀ ਗੱਡੀ ਇਹ?
ਤੇਜ਼ ਬਹੁਤ ਗੱਡੀ ਤੇਜ਼ ਸੀਗੀ ਜੀ, ਐਂ ਪਤਾ ਨਹੀਂ ਲੱਗਦਾ ਸੀ ਕਿੰਨੇ ਜਣੇ ਸੀਗੇ, ਇੰਨੀ ਤੇਜ਼ ਗੱਡੀ ਆ ਰਹੀ ਸੀਗੀ।
ਕੋਈ ਪਿੱਛੇ ਕੋਈ ਹੋਰ ਵੀ ਗੱਡੀਆਂ ਦੀ, ਪੁਲਿਸ ਵਾਲੀਆਂ ਗੱਡੀਆਂ ਸੀ?
ਹਾਂਜੀ, ਪੁਲਿਸ ਵਾਲਿਆਂ ਦੀ ਗੱਡੀ ਸੀਗੀ ਪਿੱਛੇ ਜੀ।
ਕਿੰਨੇ ਜਣੇ ਦੇ ਸੱਟਾਂ ਵੱਜੀਆਂ ਤੁਹਾਡੇ?
ਉਹ ਤਿੰਨ ਜਣਿਆਂ ਦੇ ਵੱਜੀਆਂ ਜੀ।
ਇਹ ਜਿਹੜੀ ਗੱਡੀ ਹੈਗੀ ਆ, ਇਹ ਇਹ ਗੱਡੀ ਦੇ ਵਿੱਚ ਕੌਣ ਸੀ, ਕੋਈ ਪਤਾ ਲੱਗਿਆ ਤੁਹਾਨੂੰ?
ਉਹ ਕੋਈ ਪਤਾ ਨਹੀਂ ਜੀ ਕਿੰਨੇ ਜਣੇ ਸੀਗੇ ਜੀ, ਐਂ ਨਹੀਂ ਪਤਾ ਲੱਗਿਆ।
ਜ਼ਖਮੀ ਜਿਹੜੇ ਹੋਏ ਨੇ ਉਹ 'ਚ ਕੌਣ ਕੌਣ ਸ਼ਾਮਲ ਨੇ?
ਇੱਕ ਮੇਰਾ ਮੁੰਡਾ ਜੀ, ਇੱਕ ਨੂੰਹ ਹੈ ਜੀ, ਇੱਕ ਮੇਰਾ ਭਰਾ ਜੀ।
ਕਿੱਥੇ ਦਾਖਲ ਕਿੱਥੇ ਉਹਨਾਂ?
ਧਨੌਲੇ ਆ ਜੀ।
ਕਿੰਨੀ ਕੁ ਸੱਟ ਹੈਗੀ ਉਹਨਾਂ ਦੇ?
ਉਹਨਾਂ ਦੇ ਬੱਖਿਆਂ 'ਚ ਹੈ ਜੀ ਵਿੱਚ, ਅਤੇ ਇੱਕ ਦੇ ਪੱਟ ਇੱਥੋਂ ਪੱਟ 'ਤੇ ਖੂਨ ਆਹ ਹੋ ਗਿਆ ਜੀ, ਮਾਸ ਫਟ ਗਿਆ।
ਤੇ ਅ, ਹੋਰ ਵੀ ਕੋਈ ਜ਼ਖਮੀ ਕੀਤੇ ਆ ਇਹ ਕਾਰ ਨੇ?
ਪਤਾ ਨਹੀਂ ਹੋਰ ਤਾਂ ਜੀ।
ਕਿੰਨੀ ਕੁ ਪੁਲਿਸ ਸੀ ਇਹ ਗੱਡੀ ਦੇ ਪਿੱਛੇ?
ਉਹ ਤਿੰਨ ਚਾਰ ਜਣੇ ਦੱਸਦੇ ਨੇ ਜੀ, ਪੁਲਿਸ ਸੀਗੀ ਮਗਰ।
ਉਹ ਕੀ ਕਰ ਰਹੇ ਸੀ, ਕੰਮ ਕਰ ਰਹੇ ਸੀਗੇ ਜਿ- ਜਿਨ੍ਹਾਂ 'ਚ
ਕੌਣ? ਉਹ ਨਹੀਂ ਜੀ, ਉਹ ਜਾਂਦੇ ਸੀਗੇ ਜੀ। ਉਹ ਅਸੀਂ ਜਾਂਦੇ ਸੀ ਜੀ ਸਬਜ਼ੀ ਲਾਉਣ, ਆਹ ਬਾਈਆਂ ਦਾ ਖੇਤ ਲਿਆ ਵਾ ਮੇਰਾ, ਅਤੇ ਇਹਨਾਂ ਦੇ ਖੇਤ ਜਾਂਦੇ ਸੀ ਸਬਜ਼ੀ ਲਾਉਣ।
ਜਾਂਦੇ ਸੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਕਾਕਾ ਜੀ।
ਅੱਜ ਬਾਈ ਕੀ ਨਾਮ ਤੁਹਾਡਾ?
ਮੇਰਾ ਨਿਤਿਸ਼ ਭਾਰਦਵਾਜ ਜੀ।
ਬਾਈ ਕੀ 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 ਗੱਲ ਹੋਈ, ਕਿੱਦਾਂ ਪਤਾ ਲੱਗਿਆ?
ਇਹ ਭਾਜੀ ਗੱਡੀ ਖੜੀ ਸੀ ਜੀ, ਇੱਧਰੋਂ ਪਿੱਛੋਂ ਗੱਡੀ ਆਈ ਆ ਬਹੁਤ ਸਪੀਡ ਤੇ। ਇਹਨਾਂ ਨੇ ਕੁਛ ਨਹੀਂ ਦੇਖਿਆ, ਸਕੂਲ ਦਾ ਟਾਈਮ ਸੀ ਬੱਚਿਆਂ ਦਾ, ਤੇ ਇਹ ਗੱਡੀ ਨਾ ਖੜੀ ਹੁੰਦੀ ਤਾਂ ਜਾਨੀ ਮਾਲੀ ਨੁਕਸਾਨ ਬਹੁਤ ਹੋਣਾ ਸੀਗਾ। ਇਹ ਗੱਡੀ ਵਿੱਚ ਹਿੱਟ ਕਰਨ ਤੋਂ ਬਾਅਦ ਇਹ ਗੱਡੀ ਰੁਕੀ, ਉਸ ਤੋਂ ਬਾਅਦ ਪੁਲਿਸ ਦੀ ਗੱਡੀ ਪਿੱਛੇ ਸੀ, ਤੁਰੰਤ ਹੀ ਮੌਕੇ ਤੇ ਪੁਲਿਸ ਆ ਗਈ ਆ। ਉਹਦੇ ਕਰਕੇ ਬਚਾਅ ਹੋ ਗਿਆ, ਨਹੀਂ ਅੱਗੇ ਜਾ ਕੇ ਬਹੁਤ ਨੁਕਸਾਨ ਹੋਣਾ ਸੀ। ਬੱਚੇ ਸਕੂਲ ਵਾਲੇ ਵੀ ਆ ਰਹੇ ਸੀਗੇ, ਪ- ਮਤਲਬ ਘਰੇਲੂ ਲੋਕ ਵੀ ਝਾੜੂ ਪੋਚਾ ਕਰ ਰਹੇ ਸੀਗੇ, ਨੁਕਸਾਨ ਜ਼ਿਆਦਾ ਹੋ ਜਾਣਾ ਸੀ।
ਕਿ ਇਹ ਪਤਾ ਲੱਗਿਆ ਕੌਣ ਲੋਕ ਸੀ, ਕਿਵੇਂ?
ਇਹ ਦੱਸਣ ਦਾ ਪਤਾ ਲੱਗੇ ਗੈਂਗਸਟਰ ਵਗੈਰਾ ਇਸ ਲਿੰਕ ਲਿੰਕ ਰੱਖਦੇ ਨੇ ਗੈਂਗਸਟਰ, ਅਹ ਮਤਲਬ ਅਹ ਬਦਮਾਸ਼ੀ ਟਾਈਪ ਲੜਕੇ।
ਤੇ ਅਹ, ਕਾਫੀ ਤੇਜ਼ ਗੱਡੀ ਆਈ ਪਿੱਛੋਂ?
ਬਹੁਤ ਸਪੀਡ ਤੇ ਗੱਡੀ ਸੀ ਜੀ, ਅੱਗੇ ਪਿੱਛੇ ਵੀ ਹਿੱਟ ਕਰਕੇ ਆਈ ਇਹ, ਇੱਥੇ ਆ ਕੇ ਫਸ ਗਈ ਗੱਡੀ ਇਹ।
ਅੱਗੇ ਰਸਤਾ ਹੈਗਾ ਸੀ ਜੀ ਅੱਗੇ?
ਅੱਗੇ ਰਸਤਾ ਹੈਗਾ ਸੀ, ਅੱਗੇ ਵੀ ਗੱਡੀਆਂ ਖੜੀਆਂ ਨੇ ਜੀ, ਬਾਈਕ ਖੜੀਆਂ ਸੀਗੀਆਂ। ਜੇ ਗੱਡੀ ਨਾ ਹੁੰਦੀ ਅੱਗੇ ਹੋਰ ਹਿੱਟ ਕਰਦੀ ਗੱਡੀਆਂ।
ਇਹਨਾਂ ਦਾ ਵੀ ਬਚਾਅ ਰਹਿ ਗਿਆ।
ਇਹਨਾਂ ਦਾ ਵਿਚਾਰ ਹੈਗਾ ਜੀ, ਇਹ ਵਿਚਾਰਾ ਝਟਕ ਆਪਣੇ ਘਰ ਵੜ ਗਿਆ ਜੀ ਨਾਲ ਦੀ ਨਾਲ ਜਦੋਂ ਹਿੱਟ ਕਰੀ ਗੱਡੀ ਇੱਕਦਮ ਜੀ। ਪਹਿਲਾਂ ਅੱਗੇ ਖੜਾ ਸੀਗਾ ਜੀ ਤੇ ਇੱਕਦਮ ਜੋ ਗੱਡੀ ਆਈ ਹੈ ਭੱਜ ਕੇ ਉੱਪਰ ਚੜ੍ਹ ਗਿਆ ਦੇਹਲੀਆਂ ਦੇ।
ਸਾਹਿਲ ਜੀ।
ਸਾਹਿਲ, ਇੱਥੇ ਕੀ ਗੱਲ ਹੋਈ ਸੀ, ਕਿਵੇਂ ਕੀ ਜਦੋਂ ਤੁਸੀਂ ਆਏ ਇੱਥੇ ਗੱਡੀ ਵਿੱਚ ਸੀ, ਬਾਹਰ ਸੀ, ਕੀ ਗੱਲ ਹੋਈ?
ਮੈਂ ਗੱਡੀ 'ਚੋਂ ਉਤਰ ਕੇ ਜੀ ਹਲੇ ਪੌੜੀਆਂ 'ਤੇ ਉਤਰਿਆ ਸੀਗਾ, ਪਿੱਛੋਂ ਇੱਕ ਗੱਡੀ ਨੇ ਆਈ ਨੇ ਆ ਕੇ ਮੇਰੇ ਵਾਲੀ ਗੱਡੀ 'ਚ ਵਿੱਚ ਮਾਰਿਆ ਜੀ।
ਕਿਸ ਕਿਸ ਹਾਲਾਤ ਚ ਆ ਰਹੀ ਸੀ ਗੱਡੀ ਇਹ?
ਗੱਡੀ ਬਹੁਤ ਤੇਜ਼ ਸੀ, ਗੱਡੀ ਸੱਠ ਸੱਤਰ ਦੀ ਸਪੀਡ 'ਤੇ ਸੀ ਗਲੀ ਦੇ ਵਿੱਚ ਜੀ।
ਤੇ ਕਿ- ਵਿੱਚ ਕਿੰਨੇ ਕੁ ਜਾਣੇ ਸੀ ਤੂੰ ਦੇਖੇ ਜਦੋਂ?
ਵਿੱਚ ਚਾਰ ਪੰਜ ਜਾਣੇ ਸੀਗੇ ਜੀ।
ਤੇ ਫਿਰ ਵਿੱਚ ਮਤਲਬ ਕਿ ਉਹਨਾਂ ਨੇ ਮਤਲਬ ਕਿ ਤੁਸੀਂ ਰੋਕੇ, ਮਤਲਬ ਕਿ ਆਪਸ ਝੜਪ ਤਾਂ ਨਹੀਂ ਹੋਈ?
ਨਹੀਂ, ਮੈਂ ਉਦੋਂ ਭੱਜ ਕੇ ਅੰਦਰ ਨੂੰ ਵੜ ਗਿਆ ਜੀ, ਇਸ ਤੋਂ ਅੱਗੇ ਮੈਨੂੰ ਕੁਛ ਨਹੀਂ ਪਤਾ ਵੀ ਕੀ ਹੋਇਆ।
ਤੇ ਪਤਾ ਲੱਗਿਆ ਕੌਣ ਲੋਕ ਸੀ ਇਹ?
ਪਤਾ ਨਹੀਂ, ਮੈਂ ਤਾਂ ਜੀ ਜਦੋਂ ਗੱਡੀ ਵਿੱਚ ਵੱਜੀ ਇੱਕਦਮ ਅੰਦਰ ਵੜ ਗਿਆ ਸੀ।
ਤੁਸੀਂ ਅਹ, ਮਤਲਬ ਕਿ ਆ ਰਹੇ ਸੀ, ਜਾ ਰਹੇ ਸੀ ਕਿਤੋਂ?
ਮੈਂ ਆਪਦੀ ਭੈਣ ਨਾਲ ਬਾਜ਼ਾਰ 'ਚ ਜਾ ਰਿਹਾ ਸੀਗਾ ਜੀ, ਉਹ ਬਾਹਰੇ ਖੜ੍ਹੀ ਸੀ, ਅਸੀਂ ਅੰਦਰ ਵੜ ਗਏ ਨਾਲ ਦੀ ਨਾਲ ਦੋਨੋਂ ਜਾਣੇ ਜਦੋਂ ਗੱਡੀ ਦੇ ਵਿੱਚ ਵੱਜੀ।
ਜਿਸ ਤਰ੍ਹਾਂ ਦੀ ਗੱਡੀ ਆਈ ਤੇ ਇੱਥੇ ਆਬਾਦੀ ਵਾਲੀ ਥਾਂ ਹੈ ਕਿ ਇੱਥੇ ਬੱਚਿਆਂ ਦਾ ਸਕੂਲ ਦਾ ਟਾਈਮ ਵੀ ਹੁੰਦਾ ਹੋਊਗਾ, ਕੀ ਲੱਗਦਾ ਕਿ ਵੱਡਾ ਹਾਦਸਾ ਹੋਣਾ?
ਜੇ ਅਸਲ ਵਿੱਚ ਜੇ ਗੱਡੀ ਵਿੱਚ ਨਾ ਵੱਜਦੀ, ਅੱਗੇ ਬਹੁਤ ਜਾਣਾ ਨੁਕਸਾਨ ਹੋ ਜਾਣਾ ਸੀਗਾ ਜੀ, ਕਿਉਂਕਿ ਸਕੂਲ ਵਾਲੇ ਬੱਚੇ ਸਵੇਰੇ ਟਾਈਮ ਸੀਗਾ, ਅੱਗੇ ਆ ਰਹੇ ਸੀ ਤੁਰ ਕੇ ਜੀ, ਅਤੇ ਕੁਛ ਨਹੀਂ ਦੇਖ ਰਹੇ ਸੀ, ਪੂਰੀ ਤੇਜ਼ ਸਪੀਡ ਦੇ ਵਿੱਚ ਸੀ।
ਤੁਹਾਡੀ ਗੱਡੀ ਦਾ ਕਿੰਨਾ ਕੁ ਨੁਕਸਾਨ ਹੋ ਗਿਆ?
ਮੇਰੀ ਗੱਡੀ ਸਾਰੀ ਲਗਭਗ ਟੁੱਟ ਚੁੱਕੀ ਹੈ ਜੀ, ਮੂਹਰੋਂ ਵੀ ਅਤੇ ਪਿੱਛੋਂ ਵੀ।
ਮਤਲਬ ਕਿ ਜਦੋਂ ਤੁਹਾਨੂੰ ਪਤਾ ਲੱਗਿਆ ਗੈਂਗਸਟਰ ਨਹੀਂ ਗਏ?
ਹਾਂਜੀ, ਜਦੋਂ ਬਾਅਦ ਵਿੱਚ ਅਸੀਂ ਦੇਖਿਆ ਫਿਰ ਇਹਨਾਂ ਨੇ ਪੁਲਿਸ ਨੇ ਅਸਲਾ ਉਸਲਾ ਵੀ ਬਰਾਮਦ ਕਰਿਆ ਜੀ।
ਇਹ ਜੀ ਅੱਜ ਸਾਡੇ ਥਾਣਾ ਧਨੌਲਾ ਦੀ ਪੁਲਿਸ ਨੂੰ ਅਰਲੀ ਮਾਰਨਿੰਗ ਇੱਕ ਮੁਖਬਰ ਖਾਸ ਵੱਲੋਂ ਇਤਲਾਹ ਮਿਲੀ ਸੀ ਕਿ ਇੱਕ ਸ਼ੱਕੀ ਵਰਨਾ ਗੱਡੀ ਰੰਗ ਚਿੱਟਾ ਜਿਹੜੀ ਹੈ ਧਨੌਲਾ ਏਰੀਏ ਦੇ ਵਿੱਚ ਘੁੰਮ ਰਹੀ ਹੈ। ਸੋ ਉਸ ਦੇ ਸਬੰਧ ਵਿੱਚ ਸਾਡੇ ਜਿਹੜਾ ਐਸ ਐਚ ਓ ਸਾਹਿਬ ਇੰਸਪੈਕਟਰ ਲਖਵਿੰਦਰ ਸ- ਲਖਵੀਰ ਸਿੰਘ ਜਿਹੜਾ ਇਹਦੀ ਜਾਂਚ ਦੇ ਸਬੰਧ ਵਿੱਚ ਜਿਹੜਾ ਆਪਣੇ ਏਰੀਏ ਦੇ ਵਿੱਚ ਗਸ਼ਤ ਕਰਨ ਨਿਕਲੇ। ਸੋ ਇਹਨਾਂ ਨੂੰ ਧਨੌਲੇ ਸ਼ਹਿਰ ਦੇ ਅੰਦਰ ਹੀ ਇੱਕ ਸਫੈਦ ਰੰਗ ਦੀ ਜਿਹੜੀ ਹੈ ਵਰਨਾ ਕਾਰ ਉਹ ਇਹਨਾਂ ਨੇ ਸਪੋਟ ਕੀਤੀ, ਜਿਹੜੀ ਕਿ ਇਹਨਾਂ ਨੂੰ ਦੇਖ ਕੇ ਜਿਹੜਾ ਕਾਰ ਸਵਾਰ ਸੀ ਉਹ ਜਿਹੜੇ ਕਿ ਸ਼ੱਕੀ ਹਾਲਤ ਦੇ ਵਿੱਚ ਉਹਨਾਂ ਨੇ ਗੱਡੀ ਨੂੰ ਭਜਾਈ। ਸੋ ਜਿਹੜਾ ਸਾਡੀ ਟੀਮ ਨੇ ਗੱਡੀ ਦਾ ਪਿੱਛਾ ਕੀਤਾ ਤੇ ਕਾਫੀ ਗਲੀਆਂ ਦੇ ਵਿੱਚ ਚੇਜ਼ ਕਰਦੇ ਹੋਏ ਇਹ ਧਨੌਲੇ ਸ਼ਹਿਰ ਦੇ ਅੰਦਰ ਭੀੜੀਆਂ ਗਲੀਆਂ ਵਿੱਚ ਦੀ ਹੋ ਕੇ ਅੱਗੇ ਗੱਡੀ ਇੱਕ ਸ- ਗਲੀ ਦੇ ਵਿੱਚ ਖੜੀ ਆਲਟੋ ਕਾਰ ਨੂੰ ਇਹਨੇ ਹਿੱਟ ਕੀਤਾ। ਸੋ ਜਿਹਦੇ ਵਿੱਚ ਸਾਡੀ ਪੁਲਿਸ ਪਾਰਟੀ ਨੇ ਇਹਨਾਂ ਨੂੰ ਰਾਉਂਡ ਅਪ ਕੀਤਾ ਤੇ ਜਿਹਦੇ ਵਿੱਚ ਦੋ ਅ, ਜਿਹੜੇ ਨੇ ਮੇਲ ਤੇ ਦੋ ਫੀਮੇਲ ਸੀਗੇ। ਇਹਨਾਂ ਨੂੰ ਜਦੋਂ ਰਾਉਂਡ ਅਪ ਕੀਤਾ ਗਿਆ ਤੇ ਇਹਨਾਂ ਕੋਲੋਂ ਅ, ਜਿਹੜਾ ਇਹਨਾਂ ਦੀ ਪੁੱਛਗਿੱਛ ਕਰਨ ਤੇ ਪਤਾ ਲੱਗਿਆ ਇਹਨਾਂ ਵਿੱਚ ਇੱਕ ਵਿਅਕਤੀ ਜਿਹੜਾ ਸੀ ਗੁਰਪ੍ਰੀਤ ਸਿੰਘ ਗੋਪੀ ਵਾਸੀ ਸੇਲਬਰਾ ਜ਼ਿਲ੍ਹਾ ਬਠਿੰਡਾ ਹੈ, ਜਿਹੜਾ ਕਿ ਜਿਹਦੇ ਤੇ ਅਰਾਊਂਡ ਸੱਤ ਅੱਠ ਪਰਚੇ ਪਹਿਲਾਂ ਦਰਜ ਨੇ, ਜਿਹਦੇ 'ਚ ਜ਼ਿਆਦਾਤਰ ਮਰਡਰ ਤੇ ਅਟੈਂਪਟ ਟੂ ਮਰਡਰ ਦੇ ਪਰਚੇ ਨੇ। ਦੋ ਤਿੰਨ ਕੇਸਾਂ ਦੇ ਵਿੱਚ ਵਾਂਟਡ ਵੀ ਸੀ, ਜਿਹਦੇ ਵਿੱਚ ਕਿ ਇੱਕ ਤਿੰਨ ਸੌ ਦੋ ਦਾ ਮੁਕੱਦਮਾ, ਇੱਕ ਦੋ ਮੁਕੱਦਮੇ ਜਿਹੜੇ ਤਿੰਨ ਸੌ ਸੱਤ ਦੇ ਮੁਕੱਦਮਿਆਂ ਦੇ ਵਿੱਚ ਵਾਂਟਡ ਸੀ। ਇਸੇ ਤਰ੍ਹਾਂ ਇਹਦਾ ਜਿਹੜੀ ਇਹਦੇ ਨਾਲ ਇੱਕ ਲੇਡੀ ਸੀ ਸੁਖਮਨਪ੍ਰੀਤ ਕੌਰ, ਜਿਹਨੂੰ ਕਿ ਆਪਣੀ ਵਾਈਫ ਦੱਸਦਾ ਉਹ ਸੀ, ਤੇ ਇਸ ਦੇ ਨਾਲ ਦਾ ਜਿਹੜਾ ਦੂਜਾ ਸਾਥੀ ਹੈ ਗਗਨਦੀਪ ਸਿੰਘ ਵਾਸੀ ਜਿਹੜਾ ਭਗਤਾ ਭਾਈ ਕਾ ਜ਼ਿਲ੍ਹਾ ਬਠਿੰਡਾ, ਉਹਨੂੰ ਵੀ ਅਸੀਂ ਰਾਉਂਡ ਅਪ ਕੀਤਾ ਹੈਗਾ, ਜਿਹਦੇ ਤੇ ਅਰਾਊਂਡ ਤਿੰਨ ਪਰਚੇ ਦਰਜ ਨੇ, ਇਹ ਹੁਣ ਬੇਲ ਤੇ ਆਇਆ ਹੋਇਆ ਸੀ। ਦੂਸਰੀ ਜਿਹੜੀ ਲੇਡੀ ਹੈ ਉਹ ਇਹਦੀ ਗਰਲਫ੍ਰੈਂਡ ਸੀ ਤੇ ਹੁਣ ਇਹਨਾਂ ਤੋਂ ਜਿਹੜਾ ਸਾਨੂੰ ਇੱਕ ਜਿਹੜਾ ਇਲੀਗਲ ਵੈਪਨ ਵੀ ਜਿਹੜਾ ਰਿਕਵਰ ਹੋਇਆ
ਛੇ ਰੌਂਦ।
ਤੇ ਛੇ ਰੌਂਦ ਵੀ ਜਿਹੜੇ ਇਹਦੇ ਤੋਂ ਬਰਾਮਦ ਕੀਤੇ। ਜਿਹੜਾ ਇਹ ਪਿਸਟਲ ਹੈ ਜੀ ਇਲੀਗਲ, ਜਿਹੜਾ ਕੰਟਰੀ ਮੇਡ ਪਿਸਟਲ ਜਿਹੜਾ ਰਿਕਵਰ ਕੀਤਾ ਗਿਆ
ਪਿਸਟਲ ਪਿਸਟਲ
ਕਈ ਹੋਰ ਵਾਰਦਾਤਾਂ 'ਚ ਸ਼ਾਮਲ ਸੀ ਇਹ?
ਸਰ, ਕਿਸ ਗੈਂਗ ਨਾਲ ਸੰਬੰਧ ਰੱਖਦਾ ਜੀ ਇਹ?
ਜੀ। ਜਿਵੇਂ ਮੈਂ ਤੁਹਾਨੂੰ ਦੱਸਿਆ, ਇਹ ਕਾਫੀ ਟਾਈਮ ਤੋਂ ਜਿਹੜਾ ਇਹੋ ਜਿਹੀਆਂ ਲੁੱਟਾਂ ਖੋਹਾਂ ਦੀਆਂ, ਕਤਲ, ਫਿਰੌਤੀ ਤੇ ਅਟੈਂਪਟ ਟੂ ਮਰਡਰ ਦੀਆਂ ਵਾਰਦਾਤ ਦੇ ਵਿੱਚ ਸ਼ਾਮਲ ਸੀਗੇ ਤੇ ਤਿੰਨ ਵਾਰਦਾਤਾਂ ਦੇ ਵਿੱਚ ਤਾਂ ਇਹ ਪੁਲਿਸ ਨੂੰ ਵਾਂਟਡ ਹੀ ਸੀ ਤੇ ਫਰਦਰ ਇਹਨਾਂ ਦੀ ਜਿਹੜੀ ਇਹ ਪੁੱਛਗਿੱਛ ਕੀਤੀ ਜਾਊਗੀ ਤੇ ਹੋਰ ਵੀ ਜਿਹੜੀ ਇਹ ਖੁਲਾਸੇ ਹੋਣ ਦੀ ਸਾਨੂੰ ਜਿਹੜੀ ਸੰਭਾਵਨਾ ਹੈ।
ਤੇ ਸਰ, ਕਿਸ ਗੈਂਗ ਨਾਲ ਸੰਬੰਧਿਤ ਸੀ ਸਰ ਇਹ?
ਜੋ ਹੁਣ ਤੱਕ ਪਤਾ ਲੱਗਿਆ, ਇੱਕ ਜਿਹੜਾ ਮੌਜੀ ਨਾਮ ਦਾ ਕੈਟਾਗਰੀ ਏ ਗੈਂਗਸਟਰ ਹੈ ਜਿਹੜਾ ਕਿ ਇਸ ਵੇਲੇ ਜੇਲ੍ਹ ਦੇ ਵਿੱਚ ਬੰਦ ਹੈ, ਉਹਦੇ ਨਾਲ ਇਹਦੇ ਕਾਫੀ ਕਲੋਜ਼ ਰਿਲੇਸ਼ਨ ਸੀ ਤੇ ਪਹਿਲਾਂ ਤੋਂ ਗੁਰਪ੍ਰੀਤ ਸੇਖੋਂ ਗੈਂਗ ਦੇ ਨਾਲ ਵੀ ਐਸੋਸੀਏਟਡ ਰਿਹਾ ਗਾ।
ਪਰ ਜਿਹੜੀ ਗੱਡੀ ਆ ਉਹ
ਇਹ ਹੁਣ ਅਸੀਂ ਅਗਾਂਹ ਪੁੱਛਗਿੱਛ ਕਰਾਂਗੇ ਜੀ, ਇਹਦੀ ਸਾਰੇ ਕਾਗਜ਼ ਪੱਤਰ ਚੈੱਕ ਕਰਾਂਗੇ ਤੇ ਜੋ ਵੀ ਫਰਦਰ ਖੁਲਾਸੇ ਹੋਣਗੇ ਉਹ ਤੁਹਾਨੂੰ ਦੱਸਿਆ ਜਾਏਗਾ
ਸਰ, ਇੱਥੇ ਨੁਕਸਾਨ ਕਿੰਨਾ ਕੁ ਹੋਇਆ ਜੀ ਅੱਜ ਇੱਥੇ?
ਜੀ। ਅੱਗੇ ਇੱਕ ਜਿਹੜੀ ਹੈ ਇਹ ਗਲੀ ਦੇ ਵਿੱਚ ਇੱਕ ਆਲਟੋ ਗੱਡੀ ਖੜੀ ਸੀ, ਉਹਦੇ ਵਿੱਚ ਇਹਨਾਂ ਨੇ ਕਾਫੀ ਜ਼ੋਰ ਦੀ ਜਿਹੜਾ ਇਹਨੂੰ ਹਿੱਟ ਕੀਤਾ ਹੈਗਾ। ਉਹ ਵੀ ਅਸੀਂ ਜਿਹੜਾ ਹੁਣ ਐਫ ਆਈ ਆਰ ਦਰਜ ਕਰਾਂਗੇ, ਉਹ ਵੀ ਅਸੀਂ ਜਿਹੜੀਆਂ ਦੋ ਸੌ ਇਕਿਆਸੀ, ਤਿੰਨ ਸੌ ਚੌਵੀ ਵਗੈਰਾ ਸੈਕਸ਼ਨਸ ਬੀ ਐਨ ਐਸ ਦੀਆਂ ਅਸੀਂ ਐਫ ਆਈ ਆਰ ਦੇ ਵਿੱਚ ਐਡ ਕਰਾਂਗੇ।
ਨਸ਼ਾ ਸਮਗਲਿੰਗ ਨਾਲ ਵੀ ਸਰ ਇਹਦੇ ਪਹਿਲਾਂ ਪਰਚੇ ਦਰਜ ਹੈ ਕੋਈ?
ਸਰ, ਨਸ਼ਾ ਵੀ ਕੋਈ ਨਸ਼ਾ ਵੀ ਕੀਤਾ ਨਾ ਜਾਂ ਨਸ਼ਾ ਬਰਾਮਦ?
ਨਹੀਂ ਹੈ, ਹਾਂਜੀ, ਇਹਦੇ ਤੇ ਪਹਿਲਾਂ ਐਨ ਡੀ ਪੀ ਐਸ ਦੇ ਪਰਚੇ ਦਰਜ ਨੇ।
ਜੀ।
ਹੁਣ ਆਪਾਂ ਇਹਨਾਂ ਦਾ ਮੈਡੀਕਲ ਕਰਾਵਾਂਗੇ, ਜਿਹੜਾ ਕੋਈ ਨਸ਼ਾ ਵਗੈਰਾ ਕੀਤਾ ਉਹ ਵੀ ਸਾਹਮਣੇ ਆ ਜਾਏਗਾ ਤੇ ਫਰਦਰ ਵੀ ਅਸੀਂ ਇਹਦੇ ਬਾਰੇ ਇਨਵੈਸਟੀਗੇਸ਼ਨ ਕਰਾਂਗੇ ਕਿ ਨਸ਼ੇ ਦੀ ਸਪਲਾਈ ਵਗੈਰਾ ਦੇ ਵਿੱਚ ਇਹਨਾਂ ਦਾ ਜੇਕਰ ਕੋਈ ਹੱਥ ਹੈ, ਉਹ ਵੀ ਅਸੀਂ ਇਸ ਇਸ ਪੱਖ ਤੋਂ ਵੀ ਇਹਦੀ ਜਾਂਚ ਕਰਾਂਗੇ
ਉਹ ਜਿਹੜੇ ਮਹਿਲਾਵਾਂ ਨੇ ਉਹ ਕੌਣ ਨੇ ਸਰ?
ਜੀ। ਜਿਵੇਂ ਦੱਸਿਆ, ਇੱਕ ਤਾਂ ਸੁਖਮਨਪ੍ਰੀਤ ਕੌਰ ਹੈ, ਜਿਹਨੂੰ ਕਿ ਇਹ ਜਿਹੜਾ ਗੁਰਪ੍ਰੀਤ ਸਿੰਘ ਗੋਪੀ ਆਪਣੀ ਵਾਈਫ ਦੱਸਦਾ, ਤੇ ਦੂਸਰੀ ਲੜਕੀ ਜਿਹੜੀ ਆ ਹਰਪ੍ਰੀਤ ਕੌਰ ਹੈ, ਉਹ ਆਪਣੇ ਆਪ ਨੂੰ ਗਗਨਦੀਪ ਸਿੰਘ ਦੀ ਵਾਈਫ ਦੱਸਦੀ ਹੈ ਤੇ ਫਰਦਰ ਆਪਾਂ ਇਹ ਇਹਨਾਂ ਦੀ ਛਾਣਬੀਣ ਕੀਤੀ ਜਾਊਗੀ ਜੀ।
ਇਹ ਲੜਕੀਆਂ ਕਿੱਥੋਂ ਦੀਆਂ ਨਿਵਾਸੀ ਨੇ?
ਇਹ ਲੜਕੀਆਂ ਵੀ ਬਠਿੰਡੇ ਜ਼ਿਲ੍ਹੇ ਨਾਲ ਸੰਬੰਧਿਤ ਨੇ ਜੀ।
ਸਰ, ਲੱਗਦਾ ਕਿ ਬਹੁਤ ਵੱਡੀ ਬਰਨਾਲਾ ਪੁਲਿਸ ਨੂੰ ਕਾਮਯਾਬੀ ਮਿਲੀ।
ਜੀ ਬਿਲਕੁਲ, ਸਾਡੀ ਜਿਹੜੀ ਧਨੌਲਾ ਪੁਲਿਸ ਨੇ ਜਦੋਂ ਇਹਨਾਂ ਨੂੰ ਇਤਲਾਹ ਮਿਲੀ ਹੈ, ਉਹਦੇ ਉੱਤੇ ਬਹੁਤ ਹੀ ਤੇਜ਼ੀ ਦੇ ਨਾਲ ਐਕਸ਼ਨ ਕਰਦੇ ਹੋਏ ਇਹਨਾਂ ਨੂੰ ਜਿਹੜਾ ਰਾਉਂਡ ਅਪ ਕੀਤਾ। ਇਹਨਾਂ ਦੇ ਕੋਲ ਦੇਖੋ ਅਸਲਾ ਵੀ ਸੀ ਕੰਟਰੀ ਮੇਡ ਤੇ ਕਾਫੀ ਪੁਰਾਣੇ ਹਾਰਡਨਡ ਕ੍ਰਿਮੀਨਲਸ ਨੇ ਤੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਇਹ ਘਟਨਾ ਨੂੰ ਅੰਜਾਮ ਦੇ ਸਕਦੇ ਸੀ ਤੇ ਇਹਨਾਂ ਨੂੰ ਹੁਣ ਜੇ ਪਹਿਲਾਂ ਫੜਿਆ ਗਿਆ ਤਾਂ ਇਹ ਜਿਹੜਾ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਤੇ ਆਪਣੇ ਏਰੀਏ ਦੇ ਵਿੱਚ ਅਸੀਂ ਬਿਲਕੁਲ ਸਾਡੀ ਜਿਹੜੀ ਬਰਨਾਲਾ ਪੁਲਿਸ ਹੈ ਬੜੀ ਮਿਹਨਤ ਦੇ ਨਾਲ ਜੁਟੀ ਹੋਈ ਹੈ ਤੇ ਇਹੋ ਜਿਹੇ ਜਿਹੜੇ ਅਨਸਰ ਨੇ ਉਹਨਾਂ ਨੂੰ ਬਿਲਕੁਲ ਵੀ ਆਪਣੇ ਏਰੀਏ ਦੇ ਵਿੱਚ ਅਸੀਂ ਇਹੋ ਜਿਹੀ ਕਿਤੇ ਕਰ ਵਾਰਦਾਤ ਨਹੀਂ ਕਰਨ ਦਿਆਂਗੇ।
ਕੋਈ ਜਾਨੀ ਨੁਕਸਾਨ, ਮਤਲਬ ਕਿ ਸੱਟ ਚੋਟ ਲੱਗੀ ਹੋਈ ਸਰ? ਸਰ,
ਨਹੀਂ, ਇਹੋ ਜਿਹੀ ਕੋਈ ਗੱਲਬਾਤ ਸਾਹਮਣੇ ਨਹੀਂ ਆਈ ਹੈਗੀ। ਇਹਨਾਂ ਨੇ ਜਿਹੜੀ ਗੱਡੀ ਹੈ ਇਹ ਜਿਹੜਾ ਫੋਰਚੂਨੇਟਲੀ ਜਿਹੜੀ ਉਹ ਗੱਡੀ ਸੀ ਅੱਗੇ ਉਹ ਖਾਲੀ ਸੀ, ਉਹਦੇ ਵਿੱਚ ਕੋਈ ਜਿਹੜਾ ਸਵਾਰੀ ਨਹੀਂ ਸੀ, ਇਸ ਕਰਕੇ ਕੋਈ ਇਹੋ ਜਿਹਾ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ ਜੀ।
ਇਹ ਵੀ ਜ਼ਖਮੀ ਹੋਏ ਨੇ ਸਰ?
ਇਹਨਾਂ ਦੇ ਕੁਛ ਜਿਹੜੀਆਂ ਮਾਮੂਲੀ ਸੱਟਾਂ ਲੱਗੀਆਂ ਨੇ, ਕਿਉਂਕਿ ਕਾਫੀ ਤੇਜ਼ੀ ਨਾਲ ਇਹਨਾਂ ਨੇ ਲਿਆ ਕੇ ਗੱਡੀ ਉਹਦੇ ਵਿੱਚ ਮਾਰੀ ਹੈ ਤੇ ਗਲੀ ਭੀੜੀ ਹੋਣ ਕਰਕੇ ਇਹਨਾਂ ਦੀ ਗੱਡੀ ਦਾ ਵੀ ਨੁਕਸਾਨ ਹੋਇਆ ਤੇ ਆਪਦੇ ਵੀ ਇਹਨਾਂ ਦੇ ਕੁਛ ਜਿਹੜੀਆਂ ਮਾਮੂਲੀ ਸੱਟ ਚੋਟਾਂ ਲੱਗੀਆਂ ਨੇ ਜੀ।